ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਫਿਲਮ ਰਿਲੀਜ਼ ਹੋਈ ਆ ਰਾਵੀ ਦੇ ਕੰਢੇ। ਦਸ ਬਾਰਾਂ ਦਿਨ ਪਹਿਲਾਂ ਮੈਂ ਇਹਦੇ ਟ੍ਰੇਲਰ ਵਾਸਤੇ ਰਿਵਿਊ ਕੀਤਾ ਸੀ। ਸੋ ਮੈਂ ਕਿਹਾ ਸੀਗਾ ਕਿ ਜਿਸ ਤਰ੍ਹਾਂ ਟ੍ਰੇਲਰ ਸਭ ਨੂੰ ਪਸੰਦ ਆਇਆ, ਮੈਨੂੰ ਪਰਸਨਲੀ ਬਹੁਤ ਪਸੰਦ ਆਇਆ ਸੀ, ਸੋ ਉਸੇ ਤਰ੍ਹਾਂ ਅਗਰ ਫਿਲਮ ਵੀ ਅੱਛੀ ਹੋਈ ਤਾਂ ਇਹ ਫਿਲਮ ਕਾਮਯਾਬ ਹੋਊਗੀ। ਸੋ ਫਿਲਮ ਦੇ ਵਿੱਚ ਜੇ ਕਲਾਕਾਰਾਂ ਦੀ ਗੱਲ ਕਰੀਏ, ਫਿਲਮ ਦੇ ਵਿੱਚ ਨੇ ਜੀ ਪੰਕਜ ਕਪੂਰ ਜੀ, ਹਰੀਸ਼ ਵਰਮਾ, ਧੀਰਜ ਕੁਮਾਰ, ਅਰਵਿੰਦਰ ਕੌਰ, ਸੰਦੀਪ ਕੌਰ ਸਿੱਧੂ, ਸੀਮਾ ਕੌਸ਼ਲ, ਟਿਸਕਾ ਕੌਰ, ਗੁਰਪ੍ਰੀਤ ਭੰਗੂ, ਰੁਪਿੰਦਰ ਰੂਪੀ, ਸੁਨੀਤਾ ਧੀਰ, ਬੀ ਐਨ ਸ਼ਰਮਾ, ਸੁਖੀ ਚਾਹਲ, ਤਰਸੇਮ ਪੌਲ, ਹੋਰ ਜੱਸੀ ਜਸਪ੍ਰੀਤ, ਹੋਰ ਵੀ ਬਹੁਤ ਜ਼ਿਆਦਾ ਆਰਟਿਸਟ ਨੇ। ਕਾਫੀ ਮਜ਼ੇ ਹੋਏ ਕਲਾਕਾਰਾਂ ਦੀ ਇਹ ਜਿਹੜੀ ਹੈਗੀ ਹੈ ਲਿਸਟ ਹੈ, ਕਾਫੀ ਅੱਛੇ ਆਰਟਿਸਟ ਨੇ ਇਸ ਫਿਲਮ ਦੇ ਵਿੱਚ। ਫਿਲਮ ਦੀ ਦੋਸਤੋ ਜੇ ਕਹਾਣੀ ਦੀ ਗੱਲ ਕਰੀਏ, ਪਹਿਲਾਂ ਇਸ ਫਿਲਮ ਦੇ ਵਿੱਚ ਜਿਹੜੇ ਡਾਇਰੈਕਟਰ ਨੇ ਉਹ ਨੇ ਹੈਰੀ ਭੱਟੀ ਔਰ ਲਿਖਿਆ ਹੈ ਜੀ ਫਿਲਮ ਨੂੰ ਜਸ ਗਰੇਵਾਲ ਹੋਣਾ ਨੇ। ਦੋਸਤੋ, ਫਿਲਮ ਦੀ ਕਹਾਣੀ ਦੀ ਗੱਲ ਕਰੀਏ, ਮੈਂ ਅੱਜ ਕਹਾਣੀ ਬਾਰੇ ਤੁਹਾਡੇ ਨਾਲ ਗੱਲ ਹੀ ਨਹੀਂ ਕਰੂੰਗਾ ਇਸ ਫਿਲਮ ਦੀ, ਕਿਉਂਕਿ ਜਿਹੜੀ ਕਹਾਣੀ ਹੈ ਨਾ ਉਹ ਆਪਣੇ ਹਰ ਇੱਕ ਦੂਜੇ ਪਰਿਵਾਰ, ਮਿਡਲ ਕਲਾਸ ਪਰਿਵਾਰ, ਚਾਹੇ ਉਹ ਪਿੰਡ ਦਾ ਹੈ ਚਾਹੇ ਉਹ ਸ਼ਹਿਰ ਦਾ ਹੈ, ਉਸ ਪਿਤਾ ਦੀ ਕਹਾਣੀ ਹੈ ਜਿਨ੍ਹਾਂ ਦੇ ਚਾਰ ਬੇਟੀਆਂ ਨੇ, ਉਹ ਕਹਾਣੀ ਹੈ ਜੀ ਫਿਲਮ ਦੀ। ਸੋ ਇੱਕ ਪਿਤਾ ਜਿਹਦੇ ਚਾਰ ਬੇਟੀਆਂ ਨੇ, ਪੰਕਜ ਕਪੂਰ ਜੀ ਉਸ ਪਿਤਾ ਦਾ ਰੋਲ ਨਿਭਾ ਰਹੇ ਨੇ। ਰਾਵੀ ਦੇ ਕੰਢੇ ਉਹਨਾਂ ਦਾ ਇੱਕ ਛੋਟਾ ਜਿਹਾ ਪਿੰਡ ਹੈ, ਪਠਾਨਕੋਟ ਦੇ ਏਰੀਏ ਦੀ ਫਿਲਮ ਦੇ ਵਿੱਚ ਸ਼ੂਟ ਕੀਤੀ ਗਈ ਹੈ। ਸੋ ਇਸ ਫਿਲਮ ਦੇ ਦਿਖਾਇਆ ਗਿਆ ਕਿ ਪਿਤਾ ਦੀਆਂ ਕੀ ਮਜਬੂਰੀਆਂ, ਕੀ ਤਕਲੀਫਾਂ ਨੇ, ਜੋ ਆਪਣੇ ਬੱਚਿਆਂ ਬਾਰੇ ਸਮਾਜ ਦੇ ਰੀਤੀ ਰਿਵਾਜਾਂ ਦੇ ਵਿੱਚ ਕਿੱਦਾਂ ਉਹ ਦੱਬਿਆ ਹੋਇਆ, ਕਿੱਦਾਂ ਬੰਨਿਆ ਹੋਇਆ, ਜੋ ਚੀਜ਼ਾਂ ਮਤਲਬ ਕਿ ਉਹਦੇ ਉਹਨਾਂ ਦੇ ਆਲੇ ਦੁਆਲੇ ਹੁੰਦੀਆਂ ਨੇ, ਕਿ ਹਮੇਸ਼ਾ ਉਹ ਪ੍ਰੋਟੈਕਟਿਵ ਰਹਿੰਦਾ ਹੈ ਆਪਣੀਆਂ ਬੱਚੀਆਂ ਦੇ ਲਈ, ਕਿਉਂਕਿ ਸਮਾਜ ਦੇ ਵਿੱਚ ਅਗਰ ਜੇ ਚੰਗੇ ਲੋਕ ਨੇ ਤਾਂ ਮਾੜੇ ਤਾਂ ਬਹੁਤ ਜ਼ਿਆਦਾ ਨੇ। ਉਹ ਫਿਲਮ ਦੇ ਵਿੱਚ ਵੀ ਦਿਖਾਇਆ ਗਿਆ ਹੈ, ਮਾੜੇ ਲੋਕ ਵੀ ਦਿਖਾਏ ਗਏ ਨੇ ਤੇ ਚੰਗੇ ਲੋਕ ਵੀ ਦਿਖਾਏ ਗਏ ਨੇ। ਦੋਸਤੋ, ਜਿਹੜਾ ਇਮੋਸ਼ਨ ਹੈ ਨਾ ਪਿਤਾ ਦਾ, ਉਸ ਪਿਤਾ ਦੀਆਂ ਜ਼ਿੰਮੇਵਾਰੀਆਂ ਦਾ, ਉਸ ਇੱਕ ਮਿਡਲ ਕਲਾਸ ਜਿਹਦੀ ਇੱਕ ਛੋਟੀ ਜਿਹੀ ਅੰਬ ਪਾਪੜ ਦੀ ਦੁਕਾਨ ਹੈ, ਪਰ ਉਹ ਕਿਸੇ ਪੱਖੋਂ ਵੀ ਆਪਣੀਆਂ ਬੇਟੀਆਂ, ਆਪਣੀਆਂ ਧੀਆਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ। ਜਿਹੜੀ ਬੱਚੀ ਪੜ੍ਹਨਾ ਚਾਹੁੰਦੀ ਹੈ ਉਹ ਉਹ ਉਸ ਨੂੰ ਪੜ੍ਹਾ ਰਿਹਾ ਹੈ। ਜਿਹੜੀ ਕੁਛ ਇੱਕ ਵੱਡੀ ਬੇਟੀ ਦਾ ਉਹ ਵਿਆਹ ਕਰ ਚੁੱਕਿਆ, ਨਵਦੀਪ ਕਲੇਰ, ਉਹ ਵੀ ਨੇ ਫਿਲਮ ਦੇ ਵਿੱਚ, ਉਹਨਾਂ ਨਾਲ ਵਿਆਹ ਹੋ ਚੁੱਕਿਆ ਹੈ। ਦੂਜੀ ਬੇਟੀ ਹੈ ਸੰਦੀਪ ਕੌਰ ਸਿੱਧੂ, ਜਿਹੜੀ ਕਿ ਪਿਆਰ ਕਰਦੀ ਹੈ ਧੀਰਜ ਕੁਮਾਰ ਨੂੰ, ਧੀਰਜ ਕੁਮਾਰ ਵੀ ਪਿਆਰ ਕਰਦੇ ਨੇ ਉਹਨੂੰ, ਪਰ ਜਾਤ ਪਾਤ ਦਾ ਜਿਹੜਾ ਜਾਲ ਹੈ ਉਹਦੇ ਕਰਕੇ ਉਹ ਉਸ ਚੀਜ਼ ਨੂੰ ਅੱਗੇ ਨਹੀਂ ਵਧਾਉਂਦੇ, ਕਿਉਂਕਿ ਆਪਣੀ ਜਿਹੜੀ ਸੰਸਕਾਰ ਨੇ ਆਪਣੇ ਪੰਜਾਬ ਪੰਜਾਬੀ ਆਪਣੀ ਘਰਾਂ ਦੀਆਂ ਜਿਹੜੀਆਂ ਕੁੜੀਆਂ ਨੇ, ਆਪਣੀਆਂ ਧੀਆਂ ਨੇ, ਉਹ ਉਹਨਾਂ ਨੂੰ ਸਭ ਤੋਂ ਵੱਧ ਆਪਣੇ ਪਿਤਾ ਦੀ ਇੱਜ਼ਤ ਦਾ ਖਿਆਲ ਹੈ। ਇਸੇ ਕਰਕੇ ਉਹ ਚੀਜ਼ ਨੂੰ ਅੱਗੇ ਨਹੀਂ ਵਧਾਉਂਦੇ, ਉਹਨਾਂ ਦਾ ਮੰਗਣਾ ਕਰ ਦਿੱਤਾ ਜਾਂਦਾ ਆ। ਤੀਜੇ ਨੰਬਰ ਤੇ ਉਹਨਾਂ ਦੀ ਕੁੜੀ ਹੈ, ਤੇ ਕੁੜੀ ਵੀ ਕਹਿ ਸਕਦੇ ਹਾਂ, ਭਤੀਜੀ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਦੇ ਪੰਕਜ ਕਪੂਰ ਦੇ ਵੱਡੇ ਬ੍ਰਦਰ ਦੀ ਡੈਥ ਹੋ ਚੁੱਕੀ ਹੈ। ਉਹਨਾਂ ਦੀ ਬੇਟੀ ਔਰ ਉਹਨਾਂ ਦੀ ਜਿਹੜੀ ਵਾਈਫ ਹੈ ਸੁਨੀਤਾ ਧੀਰ, ਉਸੇ ਪਰਿਵਾਰ 'ਚ ਇਕੱਠੇ ਰਹਿੰਦੇ ਨੇ ਉਹ। ਸੋ ਅਰਵਿੰਦਰ ਕੌਰ ਵੀ ਪੜ੍ਹਨਾ ਚਾਹੁੰਦੇ ਨੇ, ਪਰ ਉਹ ਆਪਣੀ ਪੜ੍ਹਾਈ ਦੀ ਕੁਰਬਾਨੀ ਦਿੰਦੇ ਨੇ ਆਪਣੀ ਚੌਥੇ ਨੰਬਰ ਦੀ ਭੈਣ ਜਿਹੜੀ ਟਿਸਕਾ ਕੌਰ ਹੈ ਉਹਦੇ ਕਰਕੇ, ਤਾਂ ਕਿ ਉਹ ਪੜ੍ਹੇ। ਸੋ ਇਸੇ ਕਰਕੇ ਅਰਵਿੰਦਰ ਕੌਰ ਦਾ ਵੀ ਮੰਗਣਾ ਕਰ ਦਿੱਤਾ ਜਾਂਦਾ ਹੈ।
ਪਰ ਕੁਛ ਕੁ ਇਹੋ ਜਿਹਾ ਇੰਸੀਡੈਂਟ ਹੁੰਦਾ ਆ, ਕੁਛ ਇਹੋ ਜਿਹਾ ਮਤਲਬ ਕਿ ਵਾਪਰਦਾ ਉਹਨਾਂ ਦੇ ਨਾਲ, ਜਿਨ੍ਹਾਂ ਕਰਕੇ ਦੋਵਾਂ ਭੈਣਾਂ ਦਾ ਜਿਹੜਾ ਰਿਸ਼ਤਾ ਆ ਉਹ ਟੁੱਟ ਜਾਂਦਾ ਆ। ਟਿਸਕਾ ਕੌਰ ਦੇ ਨਾਲ ਇੱਕ ਇਹੋ ਜਿਹਾ ਛੋਟਾ ਜਿਹਾ ਇੱਕ ਹਾਦਸਾ ਹੁੰਦਾ ਜਿਨ੍ਹਾਂ ਕਰਕੇ ਆਲੇ ਦੁਆਲੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਬਦਨਾਮੀ ਹੁੰਦੀ ਹੈ। ਸੋ ਇਸੇ ਕਰਕੇ ਪੰਕਜ ਕਪੂਰ ਕਾਫੀ ਟੁੱਟ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸਮਾਜ ਦੇ ਵਿੱਚ ਮੇਰੀ ਧੀਆਂ ਦੀ ਜਾਂ ਮੇਰੀ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਗਈ। ਪਰ ਹਾਂ, ਉਹਨਾਂ ਨੂੰ ਆਪਣੀਆਂ ਬੱਚੀਆਂ ਤੇ ਪੂਰਾ ਯਕੀਨ, ਉਹਨਾਂ ਨੂੰ ਪਤਾ ਕਿ ਮੇਰੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ 'ਚ ਕੋਈ ਕਮੀ ਨਹੀਂ, ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਪਰ ਫਿਰ ਵੀ ਸਮਾਜ ਹੈ, ਸਮਾਜ ਦਾ, ਕਿਉਂਕਿ ਆਪਾਂ ਸਮਾਜ ਦੇ ਵਿੱਚ ਰਹਿੰਦੇ ਹਾਂ, ਆਪਾਂ ਨੂੰ ਸਮਾਜ ਦਾ ਸਭ ਤੋਂ ਵੱਧ ਫਿਕਰ ਹੁੰਦਾ ਆ, ਆਪਣੇ ਘਰਦਿਆਂ ਦਾ ਘੱਟ ਹੁੰਦਾ ਆ। ਸੋ ਇੰਟਰਵਲ ਤੱਕ ਇਹ ਇੱਦਾਂ ਕਹਾਣੀ ਚੱਲਦੀ ਹੈ। ਇੰਟਰਵਲ ਦੇ ਉੱਤੇ ਐਂਟਰੀ ਹੁੰਦੀ ਹੈ ਹਰੀਸ਼ ਵਰਮਾ ਦੀ। ਦੋਸਤੋ, ਜਦੋਂ ਹਰੀਸ਼ ਵਰਮਾ ਦੀ ਐਂਟਰੀ ਹੁੰਦੀ ਹੈ ਨਾ, ਸੋ ਫਿਲਮ ਇੱਕ ਵੱਖਰਾ ਹੀ ਰੂਪ ਲੈ ਲੈਂਦੀ ਹੈ। ਉਸ ਕਿਰਦਾਰ, ਉਸ ਐਕਟਰ ਨੇ ਉਸ ਫਿਲਮ ਦੇ ਵਿੱਚ ਇੰਨਾ ਕੁ ਪੋਜ਼ੀਟਿਵ, ਇੰਨਾ ਕੁ ਪੋਜ਼ੀਟਿਵ ਕਰੈਕਟਰ, ਮਤਲਬ ਇੰਨਾ ਕੁ ਰੋਲ ਨਿਭਾਇਆ ਆ ਕਿ ਫਿਲਮ ਦੀ ਜਿਹੜੀ ਵੇਸ਼ਭੂਸ਼ਾ ਆ ਉਹ ਬਿਲਕੁਲ ਹੀ ਪੋਜ਼ੀਟਿਵ ਹੋ ਜਾਂਦੀ ਹੈ। ਫਿਲਮ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਤਕਲੀਫਾਂ ਨੇ ਉਹ ਹੌਲੀ ਹੌਲੀ ਸੌਰਟ ਆਊਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਐਂਡ ਤੱਕ ਜਾ ਕੇ ਇਸ ਸਾਰੀ ਕਹਾਣੀ ਦਾ ਜਿਹੜਾ ਹੱਲ ਹੈ, ਸਿੱਟਾ ਹੈ, ਉਹ ਨਿਕਲਦਾ ਹੈ। ਸੋ ਦੋਸਤੋ, ਜੇ ਗੱਲ ਕਰੀਏ ਆਪਣੀ ਐਕਟਿੰਗ ਦੀ, ਪੰਕਜ ਕਪੂਰ ਜੀ ਸਭ ਨੂੰ ਪਤਾ ਹੈ ਕਿ ਉਹ ਕਿੰਨੇ ਦਿੱਗਜ ਕਲਾਕਾਰ ਨੇ। ਸੋ ਮੈਂ ਪਿਛਲੀ ਵੀਡੀਓ 'ਚ ਕਿਹਾ ਸੀ ਕਿ ਆਪਾਂ ਲੱਕੀ ਆ, ਖੁਸ਼ਕਿਸਮਤ ਆ ਕਿ ਆਪਣੀਆਂ ਪੰਜਾਬੀ ਫਿਲਮਾਂ ਦੇ ਵਿੱਚ ਉਹਨਾਂ ਨੇ ਐਂਟਰੀ ਕੀਤੀ ਹੈ, ਕੰਮ ਕਰਨਾ ਸ਼ੁਰੂ ਕੀਤਾ ਆ। ਹਰੀਸ਼ ਵਰਮਾ, ਮੈਨੂੰ ਲੱਗਦਾ ਹੈ ਹਰੀਸ਼ ਵਰਮਾ ਦੀ ਇਹ ਬੈਸਟ ਫਿਲਮ ਹੈ। ਉਹਨਾਂ ਦਾ ਜਿਹੜਾ ਕਿਰਦਾਰ ਇੰਨਾ ਕੁ ਪੋਜ਼ੀਟਿਵ, ਇੰਨਾ ਕੁ ਅੱਛਾ ਉਹਨਾਂ ਨੇ ਮਤਲਬ ਨਿਭਾਇਆ ਆ, ਸੋ ਦੇਖ ਕੇ ਬਹੁਤ ਚੰਗਾ ਲੱਗਦਾ ਉਹਨਾਂ ਨੂੰ, ਬੜੇ ਪੋਜ਼ੀਟਿਵ ਵਾਈਬਸ ਆਉਂਦੇ ਨੇ ਉਹਨਾਂ ਦੇ ਕਰੈਕਟਰ ਦੇਖ ਕੇ। ਅਰਵਿੰਦਰ ਕੌਰ ਅਗੇਨ ਇੱਕ ਬਹੁਤ ਅੱਛੀ ਦਿੱਗਜ ਕਲਾਕਾਰ, ਬਹੁਤ ਅੱਛੀ ਐਕਟਰ, ਉਹਨਾਂ ਨੇ ਵੀ ਬਹੁਤ ਵਧੀਆ ਐਕਟਿੰਗ ਕੀਤੀ ਹੈ। ਸੀਮਾ ਕੌਸ਼ਲ ਤੁਹਾਨੂੰ ਪਤਾ ਹੀ ਹੈ, ਰੁਪਿੰਦਰ ਰੂਪੀ, ਗੁਰਪ੍ਰੀਤ ਭੰਗੂ ਮੈਮ, ਉਹਨਾਂ ਦੀ ਐਕਟਿੰਗ ਬਾਰੇ ਦੀਵੇ ਨੂੰ ਚਾਨਣ ਦਿਖਾਉਣ ਵਾਲੀ ਗੱਲ ਹੈ, ਬਹੁਤ ਅੱਛੀ ਐਕਟਿੰਗ ਕੀਤੀ। ਸੰਦੀਪ ਕੌਰ ਸਿੱਧੂ ਵੱਡੀ ਬੇਟੀ ਦੀ ਜਿਹੜੇ ਕਿਰਦਾਰ ਨਿਭਾਇਆ ਉਹਨਾਂ ਨੇ, ਉਹਨਾਂ ਨੇ ਵੀ ਮੈਨੂੰ ਲੱਗਦਾ ਹੈ, ਕਿਉਂਕਿ ਜਿੱਥੇ ਤੱਕ ਮੈਨੂੰ ਨੌਲੇਜ ਉਹਨਾਂ ਦੀ ਪਹਿਲੀ ਫਿਲਮ ਹੈ, ਕਿਉਂਕਿ ਮੈਂ ਅੱਗੇ ਪਹਿਲਾਂ ਉਹਨਾਂ ਨੂੰ ਕਦੇ ਕਿਸੇ ਫਿਲਮ 'ਚ ਦੇਖਿਆ ਨਹੀਂ, ਪਰ ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਉਹ ਲੱਗਦੇ ਨੇ ਬਾਡੀ ਲੈਂਗੁਏਜ ਤੋਂ ਕਿ ਹਾਂ ਇਹ ਵੱਡੀ ਭੈਣ ਹੈ ਤੇ ਵੱਡੀ ਭੈਣ ਦਾ ਜਿਹੜਾ ਜੋ ਮਤਲਬ ਕਿ ਆਪਣਾ ਕਿਰਦਾਰ ਹੈ ਉਹ ਬਖੂਬੀ ਨਿਭਾਇਆ ਹੈ। ਧੀਰਜ ਕੁਮਾਰ ਅਗੇਨ ਇੱਕ ਸੀਰੀਅਸ ਐਕਟਰ, ਇੱਕ ਅੱਛਾ ਐਕਟਰ, ਉਹਨੇ ਬਹੁਤ ਅੱਛਾ ਕੰਮ ਕੀਤਾ ਹੈ ਫਿਲਮ ਦੇ ਵਿੱਚ। ਉਸੇ ਤਰ੍ਹਾਂ ਤਰਸੇਮ ਪੌਲ, ਬੀ ਐਨ ਸ਼ਰਮਾ, ਉਹਨਾਂ ਨੇ ਵੀ ਬਹੁਤ ਅੱਛਾ ਕੰਮ ਕੀਤਾ ਆ। ਸੁੱਖੀ ਚਾਹਲ, ਉਹਨਾਂ ਦਾ ਨੈਗੇਟਿਵ ਕਿਰਦਾਰ ਹੈ, ਪਰ ਸਭ ਨੂੰ ਪਤਾ ਕਿ ਉਹ ਕਿੰਨੇ ਚੰਗੇ ਐਕਟਰ ਨੇ। ਦੋਸਤੋ, ਇਹ ਜਿਹੜੀ ਫਿਲਮ ਦਾ ਜਿਹੜਾ ਮੈਂ ਪੂਰੇ ਸਾਰਾਂਸ਼ ਦੀ ਗੱਲ ਕਰਾਂ ਨਾ, ਪਿਓ ਤੇ ਧੀਆਂ ਦਾ ਜਿਹੜਾ ਆਪਸ ਇਮੋਸ਼ਨਸ ਦਿਖਾਇਆ ਗਿਆ ਆ, ਆਪਸ 'ਚ ਜਿਹੜੀ ਬਾਉਂਡੇਸ਼ਨ ਦਿਖਾਈ ਗਈ ਹੈ ਕਿ ਪਿਤਾ ਨੂੰ ਧੀਆਂ ਤੋਂ ਬਿਨਾਂ ਕੁਛ ਨਹੀਂ ਦੁਨੀਆ ਤੇ, ਤੇ ਧੀਆਂ ਨੂੰ ਪਿਤਾ ਤੋਂ ਬਿਨਾਂ ਕੁਛ ਨਹੀਂ ਦੁਨੀਆ ਤੇ, ਉਹ ਬਾਕਮਾਲ ਹੈ। ਅੱਖਾਂ 'ਚ ਹੰਝੂ ਆਉਂਦੇ ਨੇ। ਫਿਲਮ ਪਹਿਲੀ ਫਿਲਮ ਹੈ ਮੇਰੀ ਲਾਈਫ ਦੀ ਕਿ ਜਿਹੜੀ ਸਲੋ ਹੈ ਪਰ ਬੋਰ ਨਹੀਂ ਕਰਦੀ, ਇੰਨੀ ਕਿ ਹਰ ਚੀਜ਼ ਇੰਨੀ ਕੁ ਮੀਨਿੰਗਫੁਲ ਦਿਖਾਈ ਗਈ ਹੈ, ਇੰਨੀ ਕੁ ਚੀਜ਼ ਨੂੰ ਜਸਟੀਫਾਈ ਕੀਤਾ ਹੈ, ਕਿਤੇ ਵੀ ਤੁਹਾਨੂੰ ਕੋਈ ਚੀਜ਼ ਔਡ ਨਹੀਂ ਨਜ਼ਰ ਆਉਂਦੀ, ਕਿਤੇ ਵੀ ਚੀਜ਼ ਤੁਹਾਨੂੰ ਇਹ ਨਹੀਂ ਲੱਗਦੀ ਕਿ ਇੱਦਾਂ ਕਿਵੇਂ ਹੋ ਸਕਦਾ ਆ। ਇੰਨੇ ਕੁ ਵਧੀਆ ਤਰੀਕੇ ਦੇ ਨਾਲ, ਇੰਨਾ ਕੁ ਵਧੀਆ ਸਕਰੀਨ ਪਲੇ ਮਤਲਬ ਕਿ ਲਿਖਿਆ ਗਿਆ ਜਸ ਗਰੇਵਾਲ ਵੱਲੋਂ ਕਿ ਲੱਗਦਾ ਹੈ ਕਿ ਹਾਂ, ਇਹ ਅਸੀਂ ਆਪਣੀ ਹੀ ਕਹਾਣੀ ਦੇਖ ਰਹੇ ਹਾਂ, ਅਸੀਂ ਆਪਣੇ ਸਮਾਜ ਦੀ, ਅਸੀਂ ਆਪਣੇ ਪਰਿਵਾਰ ਦੀ ਕਹਾਣੀ ਦੇਖ ਰਹੇ ਹਾਂ। ਕਿਉਂਕਿ ਹੁੰਦਾ ਏਦਾਂ ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਸਮਾਜ 'ਚ ਹੁੰਦਾ ਆ। ਇੱਕ ਫਿਲਮ ਦੇ ਵਿੱਚ ਸੀਨ ਹੈ, ਇੱਕ ਡਾਇਲੌਗ ਹੈ ਕਿ ਪੰਕਜ ਕਪੂਰ ਜੀ ਕਹਿੰਦੇ ਨੇ ਕਿ ਮੈਂ ਤਾਂ ਸਮਾਜ ਦੇ ਰੀਤੀ ਰਿਵਾਜਾਂ ਦਾ ਬੋਝ ਐਵੇਂ ਚੱਕੀ ਫਿਰਦਾ ਸੀ, ਅੱਜ ਮੈਂ ਜਦੋਂ ਬੋਝ ਲਾਹ ਕੇ ਪਰੇ ਮਾਰਿਆ ਤੇ ਮੈਨੂੰ ਤਾਂ ਲੱਗਦਾ ਕਿ ਜ਼ਿੰਦਗੀ ਸੌਖੀ ਬਹੁਤ ਹੈ, ਜ਼ਿੰਦਗੀ ਕਿ ਜ਼ਿੰਦਗੀ ਤਾਂ ਸੋਹਣੀ ਬਹੁਤ ਹੈ, ਕਿਉਂਕਿ ਮੈਂ ਤਾਂ ਦੁਨੀਆ ਨੂੰ ਦੇਖੀ ਅੱਜ ਇਸ ਰੀਤੀ ਰਿਵਾਜਾਂ ਨੂੰ ਸਾਈਡ ਤੇ ਹੋ ਕੇ ਦੇਖਿਆ ਆ। ਸੋ ਦੋਸਤੋ, ਇਹੀ ਗੱਲ ਹੈ ਕਿ ਕੁਝ ਕੁ ਚੀਜ਼ਾਂ ਆਪਾਂ ਸਮਾਜ ਵਾਸਤੇ, ਦੁਨੀਆ ਵਾਸਤੇ ਜਿਉਂਦੇ ਹਾਂ, ਪਰ ਨਹੀਂ, ਇਸ ਨੂੰ ਦਿਖਾਇਆ ਗਿਆ ਹੈ ਸਿਰਫ ਆਪਣੇ ਪਰਿਵਾਰ ਵਾਸਤੇ, ਆਪਣੇ ਪਰਿਵਾਰਕ ਮੈਂਬਰਾਂ ਵਾਸਤੇ ਤੁਸੀਂ ਅਗਰ ਜ਼ਿੰਦਗੀ ਜਿਉਂਗੇ ਤਾਂ ਜ਼ਿੰਦਗੀ ਵਾਕਈ ਬਹੁਤ ਖੂਬਸੂਰਤ ਹੈ। ਬਹੁਤ ਅੱਛਾ ਮੈਸੇਜ ਲੈ ਕੇ ਆਈ ਹੈ ਫਿਲਮ। ਸਭ ਤੋਂ ਫਿਲਮ ਦਾ ਪੋਜ਼ਿਟਿਵ ਪੁਆਇੰਟ ਹੈ ਫਿਲਮ ਦਾ ਮਿਊਜ਼ਿਕ। ਫਿਲਮ ਦਾ ਮਿਊਜ਼ਿਕ ਬਹੁਤ ਜ਼ਿਆਦਾ ਅੱਛਾ ਹੈ, ਇੰਨੇ ਅੱਛੇ ਗਾਣੇ ਨੇ, ਮੀਨਿੰਗਫੁਲ ਗਾਣੇ ਨੇ, ਸਿਚੁਏਸ਼ਨ ਦੇ ਹਿਸਾਬ ਨਾਲ ਗਾਣੇ ਨੇ, ਕੋਈ ਸਿਚੁਏਸ਼ਨ ਤੋਂ ਹਟ ਕੇ ਕੋਈ ਗਾਣਾ ਨਹੀਂ ਹੈ। ਫਿਲਮ ਦਾ ਬੈਕਗ੍ਰਾਉਂਡ ਮਿਊਜ਼ਿਕ ਬਹੁਤ ਅੱਛਾ ਹੈ, ਫਿਲਮ ਦੀ ਸਿਨੇਮਾਟੋਗ੍ਰਾਫੀ ਬਹੁਤ ਅੱਛੀ ਹੈ। ਰਾਵੀ ਦੇ ਕੰਢੇ ਫਿਲਮ ਫਿਲਮਾਈ ਗਈ ਹੈ ਪਿੰਡ ਦੇ ਵਿੱਚ, ਜੋ ਬਿਲਕੁਲ ਨੈਚੁਰਲ ਤਰੀਕੇ ਨਾਲ ਫਿਲਮ ਨਜ਼ਰ ਆਉਂਦੀ ਹੈ। ਸੋ ਦੋਸਤੋ, ਜੇ ਕੁੱਲ ਮਿਲਾ ਕੇ ਮੈਂ ਇਸ ਫਿਲਮ ਬਾਰੇ ਗੱਲ ਕਰਾਂ, ਮੈਨੂੰ ਪਰਸਨਲੀ ਫਿਲਮ ਇਹ ਬਹੁਤ ਪਸੰਦ ਆਈ ਹੈ। ਇੱਕ ਪਰਿਵਾਰਕ ਫਿਲਮ, ਇੱਕ ਫੈਮਿਲੀ ਮੂਵੀ, ਇੱਕ ਪਿਤਾ ਔਰ ਧੀਆਂ ਦੀ ਜਿਹੜੀ ਬਾਉਂਡੇਸ਼ਨ ਹੈ, ਧੀਆਂ ਉਹਨਾਂ ਦਾ ਜਿਹੜਾ ਇਮੋਸ਼ਨਸ ਹੈ, ਉਹਨੂੰ ਬਹੁਤ ਬਾਖੂਬੀ ਤਰੀਕੇ ਨਾਲ ਨਿਭਾਇਆ ਗਿਆ ਹੈ। ਤੁਸੀਂ ਫਿਲਮ ਦੇਖਣ ਜਾਓਗੇ ਤਾਂ ਮੈਂ ਸੌ ਪਰਸੈਂਟ ਤੁਹਾਨੂੰ ਵਾਅਦਾ ਕਰਦਾ, ਤੁਸੀਂ ਨਿਰਾਸ਼ ਨਹੀਂ ਹੋਵੋਗੇ, ਬਹੁਤ ਕੁਝ ਲੈ ਕੇ ਆਉਂਗੇ ਫਿਲਮ ਦੇ ਨਾਲ ਆਪਣੇ ਆਪ ਅੰਦਰ ਕਿ ਹਾਂ ਕਿ ਸਾਨੂੰ ਇਸ ਫਿਲਮ ਤੋਂ ਇਹ ਕੁਝ ਸਿੱਖਣ ਨੂੰ ਮਿਲਿਆ ਆ। ਸੋ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਆ। ਮੈਂ ਇਸ ਫਿਲਮ ਨੂੰ ਆਪਣੇ ਵੱਲੋਂ ਪੰਜ ਸਟਾਰ ਚੋਂ ਸਾਢੇ ਤਿੰਨ ਸਟਾਰ ਦਿੰਦਾ ਆ ਕਿ ਇਹ ਫਿਲਮ ਇੱਕ ਵਾਰ ਨਹੀਂ, ਦੋ ਤਿੰਨ ਵਾਰ ਦੇਖਣ ਯੋਗ ਹੈ। ਪਰ ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਸਾਡੀ ਮਾੜੀ ਜਿਹੜੀ ਕਿਸਮਤ ਹੈ ਸਾਡੀ ਇੰਡਸਟਰੀ ਦੀ, ਚੰਗੀਆਂ ਫਿਲਮਾਂ ਨੂੰ ਲੋਕ ਦੇਖਣ ਜਾਂਦੇ ਨਹੀਂ, ਕਿਉਂਕਿ ਸਾਨੂੰ ਜੋਕਰਬਾਜ਼ੀ ਵਾਲੀਆਂ ਫਿਲਮਾਂ ਚੰ- ਜ਼ਿਆਦਾ ਚੰਗੀਆਂ ਲੱਗਦੀਆਂ ਨੇ ਜਾਂ ਉਹ ਆਰਟਿਸਟ ਚੰਗੇ ਲੱਗਦੇ ਨੇ ਜਿਨ੍ਹਾਂ ਦੇ ਬਹੁਤ ਜ਼ਿਆਦਾ ਜ਼ਿਆਦਾ ਮਿਲੀਅਨ ਵਿਊਜ਼ ਨੇ, ਹਨਾ। ਪਰ ਜਿਹੜੇ ਅਸਲੀ ਐਕਟਰ ਨੇ ਜਾਂ ਥੀਏਟਰ ਦੇ ਲਾ ਲਓ, ਅਸੀਂ ਉਹਨਾਂ ਜਾਂ ਚੰਗੀਆਂ ਕਹਾਣੀਆਂ ਨੇ ਜਾਂ ਜਿਹੜੀਆਂ ਚੰਗਾ ਸਕਰੀਨ ਪਲੇ ਹੈ, ਜਿਹੜੀਆਂ ਮੀਨਿੰਗਫੁਲ ਸਿਨੇਮਾ ਹੈ, ਅਸੀਂ ਉਹਨੂੰ ਦੇਖਣ ਨਹੀਂ ਜਾਂਦੇ। ਸੋ ਮੈਂ ਤੁਹਾਨੂੰ ਫਿਰ ਵੀ ਇੱਕ ਵਾਰ ਰਿਕੁਐਸਟ ਕਰਦਾ, ਤੁਸੀਂ ਇਹ ਫਿਲਮ ਨੂੰ ਸਪੋਰਟ ਕਰੋ, ਇਹ ਫਿਲਮ ਦੇਖਣ ਜਾਓ। ਅਗਰ ਤੁਹਾਨੂੰ ਇਹ ਫਿਲਮ ਦੇ ਵਿੱਚ ਕੋਈ ਕਮੀ ਲੱਗੀ ਹੋ, ਤੁਸੀਂ ਕਮੈਂਟ ਕਰਕੇ ਨੀਚੇ ਕਹਿ ਦਿਓ ਕਿ ਯਾਰ ਨਹੀਂ, ਤੇ ਤੇਰੀ ਗੱਲ ਗਲਤ ਸੀਗੀ, ਇਹ ਫਿਲਮ ਇੰਨੀ ਵਧੀਆ ਨਹੀਂ ਹੈਗੀ ਜਿੰਨੀ ਤੂੰ ਕਹਿ ਰਿਹਾ ਸੀ। ਪਰ ਨਹੀਂ, ਬਹੁਤ ਅੱਛੀ ਫਿਲਮ ਹੈ, ਬਹੁਤ ਮੀਨਿੰਗਫੁਲ ਫਿਲਮ ਹੈ, ਦੇਖ ਕੇ ਬਹੁਤ ਕੁਝ ਤੁਹਾਨੂੰ ਤੁਹਾਡੇ ਅੰਦਰ ਚੇਂਜ, ਤੁਹਾਡੇ ਅੰਦਰ ਬਦਲਾਅ ਆਊਗਾ ਫਿਲਮ ਦੇਖ ਕੇ। ਸੋ ਮੈਂ ਵਧਾਈ ਦਿੰਦਾ ਪੂਰੀ ਟੀਮ ਨੂੰ। ਸੋ ਉਮੀਦ ਹੈ ਤੁਹਾਨੂੰ ਇਹ ਰਿਵਿਊ ਵੀਡੀਓ ਅੱਛੀ ਲੱਗੀ ਹੋਊਗੀ। ਸੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਇੱਕ ਹਾਈਪ ਵੀ ਕਰਿਆ ਕਰੋ ਵੀਡੀਓ ਨੂੰ, ਸਪੋਰਟ ਕਰਿਓ ਤਾਂ ਕਿ ਤੁਹਾਡੇ ਤੱਕ ਨਵੇਂ ਨਵੀਆਂ ਵੀਡੀਓ ਲੈ ਕੇ ਆਉਂਦਾ ਰਹੂੰਗਾ। ਸੋ ਤੁਹਾਡੇ ਤੋਂ ਮੈਂ ਵਿਦਾ ਲੈਣਾ, ਸਤਿ ਸ਼੍ਰੀ ਅਕਾਲ।